ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਦੀ ਰੈਸਪੀ ਵਿੱਚ ਆਪਾਂ ਬਣਾਵਾਂਗੇ ਮੂੰਗ ਦਾਲ ਦੇ ਟੇਸਟੀ ਜਿਹੇ ਪਕੌੜੇ। ਹਾਂਜੀ, ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤੇ ਚਲੋ ਫਿਰ ਆਪਾਂ ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਕੌੜੇ ਬਣਾਉਣ ਵਾਸਤੇ ਤੇ ਆਪਾਂ ਅੱਧੀ ਕੌਲੀ ਪੀਲੀ ਮੂੰਗੀ ਦਾਲ ਲਈ ਸੀਗੀ। ਇਹਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀ ਵੀਹ ਕੁ ਮਿੰਟ ਪਹਿਲਾਂ। ਇਹ ਫੁੱਲ ਕੇ ਹੁਣ ਇੱਕ ਕੌਲੀ ਪੀਲੀ ਮੂੰਗੀ ਦੀ ਦਾਲ ਬਣ ਗਈ ਆ। ਹੁਣ ਆਪਾਂ ਇੱਕ ਮਿਕਸੀ ਵਾਲਾ ਜੱਗ ਲੈ ਲਿਆ, ਜੱਗ ਦੇ ਵਿੱਚ ਦਾਲ ਨੂੰ ਆਪਾਂ ਪਾ ਦਾਂਗੇ। ਥੋੜ੍ਹਾ ਬਹੁਤਾ ਪਾਣੀ ਹੈਗਾ ਦਾਲ ਦੇ ਵਿੱਚ, ਇਹਨੂੰ ਵੀ ਆਪਾਂ ਵਿੱਚ ਹੀ ਪਾ ਲਾਂਗੇ। ਪਕੌੜੇ ਬਹੁਤ ਵਧੀਆ ਬਣਦੇ ਹੈਗੇ। ਬੇਸਣ ਦੇ ਪਕੌੜੇ ਤਾਂ ਆਪਾਂ ਬਹੁਤ ਵਾਰੀ ਬਣਾ ਕੇ ਖਾਧੇ ਆ, ਪਰ ਆਪਾਂ ਅੱਜ ਬਣਾਵਾਂਗੇ ਹੁਣ ਪੀਲੀ ਮੂੰਗੀ ਦੇ ਪਕੌੜੇ, ਸਵਾਦ ਬਹੁਤ ਬਣਦੇ ਆ। ਇੱਕ ਚਮਚ ਦੇ ਹਿਸਾਬ ਨਾਲ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਹੁਣ ਵਧੀਆ ਜਿਹਾ ਆਪਾਂ ਇਹਨੂੰ ਪੀਸ ਲਾਂਗੇ। ਦਾਲ ਨੂੰ ਆਪਾਂ ਵਧੀਆ ਜਿਹਾ ਹੁਣ ਪੀਸ ਲਿਆ ਗਾ। ਹੁਣ ਇੱਕ ਬਰਤਨ ਦੇ ਵਿੱਚ ਤੇ ਆਪਾਂ ਦਾਲ ਨੂੰ ਕੱਢ ਲਾਂਗੇ। ਹਾਂਜੀ, ਬਹੁਤ ਵਧੀਆ ਆਪਾਂ ਦਾਲ ਦਾ ਹੁਣ ਪੇਸਟ ਬਣਾ ਕੇ ਤਿਆਰ ਕਰ ਲਿਆ ਗਾ। ਇੱਕ ਚਮਚ ਪਾ ਦਾਂਗੇ ਆਪਾਂ ਚੌਲਾਂ ਦਾ ਆਟਾ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਲਾਂਗੇ। ਚੌਲਾਂ ਦੇ ਆਟੇ ਨਾਲ ਵਧੀਆ ਬਣਦੇ ਹੈਗੇ ਆ ਪਕੌੜੇ, ਥੋੜ੍ਹੇ ਜਿਹੇ ਕ੍ਰਿਸਪੀ ਬਣਨਗੇ। ਚੌਲਾਂ ਦੇ ਆਟੇ ਨੂੰ ਆਪਾਂ ਹੁਣ ਦਾਲ ਵਾਲੇ ਪੇਸਟ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਲਾ ਲਿਆ ਗਾ। ਹੁਣ ਆਪਾਂ ਪਾ ਦਾਂਗੇ ਕੁਝ ਸਬਜ਼ੀਆਂ ਕੱਟੀਆਂ ਹੋਈਆਂ। ਦੋ ਪਾ ਦਾਂਗੇ ਆਲੂ ਕੱਦੂਕਸ਼ ਕੀਤੇ ਹੋਏ। ਕੱਦੂਕਸ਼ ਕਰਕੇ ਆਲੂ ਨਾ ਪਾਣੀ ਦੇ ਵਿੱਚ ਭਿਉਂ ਕੇ ਰੱਖਤੇ ਸੀ। ਪਾਣੀ ਦੇ ਵਿੱਚ ਤਾਂ ਭਿਉਂਤੇ ਸੀ ਵੀ ਆਲੂ ਆਪਣੇ ਕਾਲੇ ਨਾ ਪੈਣ। ਹੁਣ ਪਾ ਦਾਂਗੇ ਥੋੜ੍ਹੀ ਜਿਹੀ ਪੱਤਾ ਗੋਭੀ। ਇਹਨੂੰ ਆਪਾਂ ਕਰਦੇ ਦੇ ਨਾਲ ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਲਿਆ ਸੀਗਾ। ਸਬਜ਼ੀਆਂ ਤੁਸੀਂ ਕੋਈ ਵੀ ਆਪਦੇ ਮਨਪਸੰਦ ਐਡ ਕਰ ਸਕਦੇ ਆ। ਹੁਣ ਆਪਾਂ ਪਾ ਦਾਂਗੇ ਤਿੰਨ ਪਿਆਜ਼ ਲੰਬਾਈ 'ਚ ਕੱਟੇ ਹੋਏ। ਸਾਰੀਆਂ ਸਬਜ਼ੀਆਂ ਨੂੰ ਆਪਾਂ ਪਹਿਲਾਂ ਧੋ ਲਿਆ ਸੀਗਾ, ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟ ਲਿਆ ਸੀਗਾ। ਅਦਰਕ ਅਤੇ ਲਸਣ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ। ਹਰੀ ਮਿਰਚ ਵੀ ਐਡ ਕਰ ਸਕਦੇ ਹੋ ਤੁਸੀਂ, ਜੇਕਰ ਤੁਹਾਨੂੰ ਹਰੀ ਮਿਰਚ ਪਸੰਦ ਆ ਤਾਂ, ਪਰ ਮੈਂ ਹਰੀ ਮਿਰਚ ਐਡ ਨਹੀਂ ਕੀਤੀ ਗੀ। ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ। ਇੱਕ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਕਿਉਂਕਿ ਇਹ ਨਾ ਛੋਟਾ ਚਮਚਾ ਤਾਂ ਕਰਕੇ ਆਪਾਂ ਇੱਕ ਚਮਚ ਪਾਇਆ। ਜਿਹੜਾ ਵੱਡਾ ਚਮਚਾ ਹੋਵੇ ਤਾਂ ਤੁਸੀਂ ਅੱਧਾ ਵੀ ਐਡ ਕਰ ਸਕਦੇ ਆ। ਇੱਕ ਚਮਚ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ। ਇੱਕ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ। ਇੱਕ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਇੱਕ ਚਮਚੀ ਪਾ ਦਾਂਗੇ ਆਪਾਂ ਸਾਬਤ ਜੀਰਾ। ਹਾਂਜੀ, ਅੱਧਾ ਚਮਚ ਪਾ ਦਾਂਗੇ ਆਪਾਂ ਅਜਮੈਣ ਦਾ। ਅਜਮੈਣ ਨੂੰ ਹੱਥ ਨਾਲ ਚੰਗੀ ਤਰ੍ਹਾਂ ਮਸਲ ਕੇ ਉਸ ਤੋਂ ਬਾਅਦ ਆਪਾਂ ਪਾ ਦਾਂਗੇ। ਹਾਜ਼ਮੇ ਵਾਸਤੇ ਵਧੀਆ ਹੁੰਦੀ ਆ, ਗੈਸ ਵਗੈਰਾ ਨਹੀਂ ਬਣਨ ਦਿੰਦੀ ਗੀ। ਇੱਕ ਪਾਊਚ ਪਾ ਦਾਂਗੇ ਆਪਾਂ ਮੈਗੀ ਮਸਾਲਾ।
ਇੱਕ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਚਾਟ ਮਸਾਲਾ ਹੈ ਨਹੀਂ ਤਾਂ ਤੁਸੀਂ ਅਮਚੂਰ ਪਾਊਡਰ ਵੀ ਐਡ ਕਰ ਸਕਦੇ ਆ। ਹੁਣ ਹੱਥ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲਾਂਗੇ। ਜੇ ਤੁਹਾਨੂੰ ਲੱਗੇ ਨਾ ਬੈਟਰ ਥੋੜ੍ਹਾ ਜਿਹਾ ਪਤਲਾ ਹੈਗਾ ਤਾਂ ਤੁਸੀਂ ਚੌਲਾਂ ਦਾ ਆਟਾ ਹੋਰ ਵੀ ਐਡ ਕਰ ਸਕਦੇ ਆ। ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਲਾ ਲਿਆ ਗਾ ਤੇ ਬਹੁਤ ਵਧੀਆ ਆਪਾਂ ਮਿਸ਼ਰਣ ਤਿਆਰ ਕਰ ਲਿਆ ਹੁਣ ਪਕੌੜੇ ਬਣਾਉਣ ਵਾਸਤੇ। ਤੇ ਚੱਲਦੇ ਹਾਂ ਆਪਾਂ ਗੈਸ ਕੰਨੀ। ਪਕੌੜੇ ਬਣਾਉਣ ਵਾਸਤੇ ਕੜਾਹੀ 'ਚ ਆਪਾਂ ਤੇਲ ਗਰਮ ਕਰ ਲਿਆ। ਪਹਿਲਾਂ ਫੁੱਲ ਫਲੇਮ ਤੇ ਆਪਾਂ ਤੇਲ ਨੂੰ ਗਰਮ ਕੀਤਾ, ਹੁਣ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਜਿਹਾ ਕਰਤਾ ਹੈਗਾ। ਹੁਣ ਆਪਾਂ ਜਿੱਡੇ ਕੁ ਸਾਈਜ਼ ਦੇ ਪਕੌੜੇ ਬਣਾਉਣੇ ਆ ਓਨਾ ਕੁ ਆਪਾਂ ਬੈਟਰ ਚੱਕ ਲਾਂਗੇ ਤੇ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਛੱਡ ਦਾਂਗੇ। ਪੂਰੇ ਧਿਆਨ ਨਾਲ ਛੱਡਾਂਗੇ, ਕਈ ਵਾਰ ਤੇਲ ਦਾ ਛਿੱਟਾ ਵਗੈਰਾ ਨਾ ਪੈ ਜਾਏ। ਇਕੱਲੇ ਮੂੰਗ ਦਾਲ ਦੇ ਵੀ ਵੈਸੇ ਆਪਾਂ ਪਕੌੜੇ ਬਣਾ ਸਕਦੇ ਹਾਂ, ਪਰ ਜੇ ਥੋੜ੍ਹੇ ਜਿਹੇ ਕ੍ਰਿਸਪੀ ਜ਼ਿਆਦਾ ਬਣਾਉਣੇ ਹੋਣ ਤਾਂ ਚੌਲਾਂ ਦਾ ਵੀ ਆਟਾ ਐਡ ਕਰ ਸਕਦੇ ਹਾਂ ਆਪਾਂ, ਜਿਵੇਂ ਕਿ ਹੁਣ ਮੈਂ ਕੀਤਾ ਗਾ। ਜਿੰਨੇ ਕੁ ਪਕੌੜੇ ਪੈਂਦੇ ਓਨੇ ਕੁ ਆਪਾਂ ਪਾਵਾਂਗੇ, ਕਿਉਂਕਿ ਕੜਾਹੀ ਥੋੜ੍ਹੀ ਜਿਹੀ ਡੂੰਘਾਈ ਦੇ ਵਿੱਚ ਹੈਗੀ ਆ, ਓਨੇ ਕੁ ਆਪਾਂ ਪਕੌੜੇ ਪਾਤੇ। ਜਦੋਂ ਸੇਕ ਲੱਗ ਗਿਆ, ਹੁਣ ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, ਪਕੌੜਿਆਂ ਨੂੰ ਹੁਣ ਹਲਕਾ ਜਿਹਾ ਸੇਕ ਲੱਗ ਗਿਆ ਤੇ ਉਹਨਾਂ ਦਾ ਇਹਨਾਂ ਦਾ ਆਪਾਂ ਪਾਸਾ ਪਲਟਾ ਦਿੰਦੇ ਹਾਂ। ਥੋੜ੍ਹਾ ਥੋੜ੍ਹਾ ਸੇਕ ਲੱਗ ਗਿਆ। ਇਹਨਾਂ ਪਕੌੜਿਆਂ ਨੂੰ ਆਪਾਂ ਕਿਸੇ ਵੀ ਟਾਈਮ ਬਣਾ ਕੇ ਖਾ ਸਕਦੇ, ਬਹੁਤ ਹੀ ਕਰਾਰੇ ਤੇ ਕ੍ਰਿਸਪੀ ਪਕੌੜੇ ਬਣਦੇ ਹੈਗੇ ਆ। ਤੁਸੀਂ ਮਹਿਮਾਨ ਆਉਣ ਤੇ ਵੀ ਇਹਨਾਂ ਨੂੰ ਬਣਾ ਸਕਦੇ ਆ। ਹਾਂਜੀ, ਪਕੌੜੇ ਆਪਣੇ ਬਹੁਤ ਵਧੀਆ ਬਣ ਗਏ ਆ। ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਵਧੀਆ ਆਇਆ ਹੈਗਾ। ਚੰਗੀ ਤਰ੍ਹਾਂ ਹੁਣ ਪਕੌੜੇ ਪੱਕ ਗਏ ਆ। ਤੇਲ ਚੋਂ ਕੱਢ ਲੈਂਦੇ ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਦੇਖੋ, ਦੇਖ ਕੇ ਜੀ ਕਰਿਓ, ਪੱਕਾ ਤੁਸੀਂ ਇਹ ਬਣਾਓਗੇ ਜ਼ਰੂਰ। ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਬਾਕੀ ਦੇ ਵੀ ਇਸੇ ਤਰ੍ਹਾਂ ਹੀ ਆਪਾਂ ਪਕੌੜੇ ਬਣਾ ਲੈਂਦੇ ਹਾਂ। ਹਾਂਜੀ, ਸਾਰੇ ਪਕੌੜੇ ਆਪਾਂ ਬਣਾ ਕੇ ਰੈਡੀ ਕਰ ਲਏ ਆ। ਬਹੁਤ ਵਧੀਆ ਆਪਾਂ ਪਕੌੜੇ ਬਣਾ ਲਏ ਹੈਗੇ ਆ। ਬਸ ਆ ਲਾਸਟ ਪੂਰ ਰਹਿ ਗਿਆ ਸੀਗਾ, ਉਹ ਵੀ ਆਪਾਂ ਫਰਾਈ ਕਰ ਲਿਆ। ਦੇਖੋ, ਤੇ ਹੁਣ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ ਤੇ ਗੈਸ ਕਰ ਦਾਂਗੇ ਆਪਾਂ ਬੰਦ। ਹਾਂਜੀ, ਤੁਸੀਂ ਇਹਨਾਂ ਪਕੌੜਿਆਂ ਨੂੰ ਗ੍ਰੀਨ ਚਟਨੀ ਨਾਲ ਵੀ ਖਾ ਸਕਦੇ ਆ, ਤੁਸੀਂ ਟੋਮੈਟੋ ਸੌਸ ਦੇ ਨਾਲ ਵੀ ਖਾ ਸਕਦੇ ਆ। ਪਕੌੜੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੇ ਹੈਗੇ। ਹਾਂਜੀ, ਮੂੰਗ ਦਾਲ ਦੇ ਆਪਾਂ ਪਕੌੜੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਉਣੇ ਦੱਸੇ ਹੈਗੇ ਆ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ। ਹਾਂਜੀ, ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।